ਅਮਰਸਰ ਕਮਿਸ਼ਨਰ ਦੇ ਥਾਣਾ ਰਣਜੀਤ ਐਵੀਊ ਵਿਖੇ ਸਾਨੂੰ ਪਿਛਲੇ 1-2 ਦਿਨ ਤੋਂ ਕਾਫੀ ਵਾਇਰਲ ਵੀਡੀਓ ਜੋ ਸੋਸ਼ਲ ਮੀਡੀਆ ਤੇ ਚੱਲ ਰਹੀ ਸੀ ਉਹ ਮਸੂਲ ਹੋਈ ਸੀ ਜਿਸ ਵਿੱਚ ਜ਼ਾਹਰਾ ਤੌਰ ਤੇ ਇੱਕ ਥਾਰ ਗੱਡੀ ਜਿਸ ਦਾ ਨੰਬਰ ਦਿਖ ਰਿਹਾ ਸੀ PB02 EQ1301 ਉਸ ਗੱਡੀ ਵੱਲੋਂ ਆਟੋਮੈਟਿਕ ਇਲੈਕਟ੍ਰਿਕ ਨੰਬਰ ਪਲੇਟ ਫੇਪਰ ਦੀ ਵਰਤੋਂ ਕੀਤੀ ਜਾ ਰਹੀ ਸੀ ਜਿਸ ਦੀ ਵਰਤੋਂ ਕਰਕੇ ਉਹ ਆਪਣੀ ਨੰਬਰ ਪਲੇਟ ਨੂੰ ਛੁਪਾ ਰਿਹਾ ਸੀ ਜੋ ਕਿ ਮੋਟਰ ਵਾਈਕਲ ਐਕਟ ਦੇ ਤਹਿਤ ਇੱਕ ਜੁਰਮ ਹੈ ਅੱਜ ਇਸ ਵਾਈਕਲ ਨੂੰ ਇਸ ਕਾਰ ਗੱਡੀ ਨੂੰ ਕਾਬੂ ਕਰਕੇ ਇਸ ਦੇ ਖਿਲਾਫ ਮੋਟਰਬਾਈਕਲ ਐਕਟ ਦੇ ਤਹਿਤ ਚਲਾਣ ਕੀਤਾ ਗਿਆ ਹੈ ਜਿਸ ਦੇ ਤਹਿਤ ਇਹਨਾਂ ਨੂੰ ਭਾਰੀ ਜੁਰਮਾਨਾ ਪਰਨਾ ਪਵੇਗਾ ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹਾਂਗਾ ਕਿ ਅਗਰ ਤੁਸੀਂ ਕਿਸੇ ਵੀ ਤਰੀਕੇ ਨਾਲ ਦੀ ਨੰਬਰ ਪਲੇਟ ਛੁਪਾਉਣੀ ਉਸ ਨੂੰ ਛੇੜਖਾਨੀ ਕਰਦੇ ਹੋ ਜਾਂ ਕਿਸੇ ਫਲਿੱਪਰ ਨਾਲ ਦੀ ਵਰਤੋਂ ਕਰਦੇ ਹੋ ਇੱਕ ਤਰੀਕੇ ਨਾਲ ਕਾਨੂੰਨੀ ਤੌਰ ਤੇ ਜੁਰਮ ਹੈ ਅਗਰ ਤੁਸੀਂ ਇਹ ਜੈਕਟਿਵਿਟੀ ਵਿੱਚ ਲਿਫਟ ਪਾਏ ਜਾਂਦੇ ਹੋ ਤਾਂ ਤੁਹਾਡੇ ਖਿਲਾਫ ਚਲਾਣ ਕੀਤਾ ਜਾਊਗਾ ਤੇ ਇਸ ਦੇ ਤਹਿਤ ਤੁਹਾਨੂੰ ਭਾਰੀ ਜੁਰਮਾਨਾ ਵੀ ਪਰਨਾ ਪੈ ਸਕਦਾ ਹੈ ਥੈਂਕ ਯੂ